ਕੀ ਨਾਮ ਹੈ ਮੈਂ ਤਜਿੰਦਰ ਕੌਰ ਗਿੱਲ ਮੈਂ ਮਾਝਾ ਤੁਹਾਡੇ ਰੈੱਡ ਕਰਾਸ ਦੇ ਵਿੱਚ atypa ਦਾ ਫੰਕਸ਼ਨ ਮਨਾਇਆ ਗਿਆ ਇਹਦੇ ਬਾਰੇ ਦੱਸੋ ਔਰ ਅਸੀਂ ਅੱਜ ਰੈੱਡ ਕਰਾਸ ਦੇ ਵਿੱਚ ਹਸਪੀਟਲ ਵੈਲਫੇਅਰ ਸੈਕਸ਼ਨ ਵੱਲੋਂ atypa ਦਾ ਫੰਕਸ਼ਨ ਮਨਾਇਆ ਹੈ ਔਰ ਜਿਹੜੇ ਸਾਡੇ ਬਲਕਿ ਸਲਾਈਡ ਸੈਂਟਰਸ ਨੇ ਉਹਨਾਂ ਦੇ ਬੱਚੀਆਂ ਜਿਹੜੀਆਂ ਨੇ ਮੋਡਾਨੋ ਸੀ ਰੈੱਡ ਕਰਾਸ ਦੇ ਵਿੱਚ ਅੱਜ ਇੱਥੇ ਇਕੱਠਿਆ ਕਰਕੇ ਤੇ ਉਹਨਾਂ ਦੀਆਂ ਅਸੀਂ ਅੱਜ ਦੀਆਂ ਬਲਕਿ ਸੈਲੀਬ੍ਰੇਟ ਕੀਤਾ ਆ ਔਰ ਉਹਨਾਂ ਨੂੰ ਬਣਾਇਆ ਆ ਔਰ ਜਿਹੜਾ ਦੀਆਂ ਦਾ ਤਿਹਾਰ ਹੈ ਇਹ ਕੁੜੀਆਂ ਚਿੜੀਆਂ ਦਾ ਦੀਆਂ ਦਾ ਤਿਹਾਰ ਹੁੰਦਾ ਆ ਔਰ ਇਹ ਸਾਡੇ ਸੱਭਿਆਚਾਰ ਔਰ ਭਾਈਚਾਰੇ ਦੇ ਬਲਕਿ ਦਰਸਾਉਂਦਾ ਆ ਕਿ ਜਿਹੜੀਆਂ ਕੁਆਰੀਆ ਕੁੜੀਆਂ ਔਰ ਵਿਆਹੀਆਂ ਕੁੜੀਆਂ ਜੜੀਆਂ ਨੇ ਉਹ ਆਪਣੇ ਆਪਣੇ ਸਰਦਾਰ ਦੇ ਇਸ ਚੀਜ਼ ਨੂੰ ਮਨਾਉਂਦੀਆਂ ਨੇ ਕਿਉਂਕਿ ਵਿਆਹੀ ਕੁੜੀ ਵੀ ਸਾਰਾ ਸਾਲ ਆਪਣੇ ਸਹੁਰੇ ਰਹਿੰਦੀ ਐ ਫਿਰ ਉਹ ਸਾਵਣ ਦੇ ਮਹੀਨੇ ਵਿੱਚ ਆਪਣੇ ਪਿੰਕੇ ਆਉਂਦੀ ਐ ਇੱਥੇ ਆ ਕੇ ਫਿਰ ਦੁਬਾਰਾ ਆ ਕੇ ਆਪਣੇ ਬਲਕਿ ਬਚਪਨ ਨੂੰ ਜਿਹੜਾ ਆ ਉਹਨੂੰ ਯਾਦ ਕਰਦੀ ਆ ਆਪਣੀਆਂ ਸਹੇਲੀਆਂ ਨੂੰ ਇਕੱਠਾ ਕਰ ਇਕੱਠਾ ਕਰਕੇ ਉਹਦੇ ਨਾਲ ਹੀ ਮਨਾਉਂਦੀ ਆ ਪਿੰਗਾ ਚੂੜਦੇ ਮਹਿੰਦੀ ਲਾਉਂਦੇ ਗਿੱਧੇ ਪਾਉਂਦੇ ਔਰ ਮਨ ਕੇ ਜਾਂਦੀਵਾਰੀ ਉਹਨਾਂ ਨੂੰ ਅਸੀਂ ਮਨ ਕੇ ਮਾਪੇ ਜਿਹੜੇ ਨੇ ਉਹ ਮਨ ਕੇ ਸੰਧਾਰਾ ਦੇ ਕੇ ਉਹਨਾਂ ਨੂੰ ਤੋੜਦੇ ਆ ਔਰ ਇਸ ਤਰ੍ਹਾਂ ਜਿਹੜੀ ਆ ਕਿ ਉਹ ਆਪਣੀਆਂ ਖੁਸ਼ੀਆਂ ਦਾ ਪ੍ਰਤਾਵਾ ਜੜਾ ਕਰਦੇ ਆ ਔਰ ਇੱਥੇ ਅਸੀਂ ਵੀ ਅੱਜ ਗ੍ਰੈਡ ਕਰਾਸ ਦੇ ਵਿੱਚ ਇਸ ਜਿਹੜੀਆਂ ਸਾਡੀਆਂ ਬੱਚੀਆਂ ਨੇ ਉਹਨਾਂ ਦੀ ਅਸੀਂ ਅੱਜੀਆਂ ਦਾ ਤਿਹਾੜੀ ਮਨਾਇਆ ਹੈ ਔਰ ਸਾਰਿਆਂ ਨੇ ਨਾਲ ਮਿਲ ਕੇ ਤੇ ਇੱਥੇ ਅੱਜ ਮੈਡਮ ਬਲਦੀਪ ਕੌਰ ਡੀਐਸਪੀ ਸਿਟੀ ਨੇ ਉਹਨਾਂ ਨੇ ਆ ਕੇ ਸਾਡੀ ਇੱਥੇ ਸ਼ਮੂਲੀਅਤ ਕੀਤੀ ਔਰ ਸਾਡੀ ਸਾਰਿਆਂ ਦੀ ਇੱਥੇ ਹੌਸਲਾ ਉਹਨਾਂ ਨੇ ਵਧਾਈ ਕੀਤੀ ਸੋ ਅਸੀਂ ਮਨਕੀ ਸਾਰੇ ਸਟਾਫ ਮੈਂਬਰਸ ਦੀ ਔਰ ਸਪੈਸ਼ਲੀ ਇੱਥੇ ਮਨਕੀ ਸਟ੍ਰੈਡ ਕਰਾਸ ਦੇ ਜਿਹੜੇ ਸਟਾਫ ਦੀ ਸਹਿਯੋਗ ਦੇ ਨਾਲ ਹੀ ਅਸੀਂ ਇਸ ਫੰਕਸ਼ਨ ਨੂੰ ਸਿਰੇ ਚੜ੍ਹ ਸਕੀਆਂ ਔਰ ਉਹਨਾਂ ਦੇ ਤੋਂ ਬਗੈਰ ਇਸ ਇਹ ਫੰਕਸ਼ਨ ਵੀ ਪੋਸਿਬਲ ਜਿਹੜਾ ਆ ਉਹ ਨਹੀਂ ਹੋ ਸਕਦਾ ਸੀ ਸੋ ਥੈਂਕ ਯੂ ਜੀ ਸਾਰਾ ਤੁਸੀਂ ਕਰਾਓ ਮੈਡਮ ਕਾਮ ਜਰਗੀ ਠੀਕ ਕੀ ਨਾਮ ਹੈ ਆ ਤੁਸਰੇ ਫੰਕਸ਼ਨ ਜਾਇਆ ਹੋ ਤੀਆਂ ਦਾ ਕੀਮਤ ਲੱਗ ਰਿਹਾ ਤੁਹਾਨੂੰ ਸਾਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ ਸੀ ਕਿੰਨਾ ਕਿਰਿਆ ਜਿਵੇਂ ਪਹਿਲੇ ਜਮਾਤ ਦੇ ਜੁਹਨਿਆ ਕਿੰਨਾ ਕਰਕੇ ਸੀ ਤੀਆਂ ਦਾ ਤਿਉਹਾਰ ਕਰਾਇਆ ਇੱਥੇ ਆ ਕੇ ਪਹਿਲੇ ਜਮਾਤੇ ਦਾ ਸਾਨੂੰ ਥੋੜਾ ਅਹਿਸਾਸ ਹੋਇਆ ਕਿ ਅੱਜ ਦੇ ਕੱਲ ਕੋਈ ਵੀ ਕਿੰਨਾ ਰਸਕਈ ਕਰਦਾ ਸਾਰੇ ਦੀ ਹੈ ਸਿਫੀਵਾ ਤੋਂ ਰੁਕ ਚੁੱਕੇ ਹਨ ਪਰ ਇੱਥੇ ਸਾਨੂੰ ਬਹੁਤ ਵਧੀਆ ਲੱਗਿਆ ਜਿਵੇਂ ਦੇਖਿਆ ਗਿਆ ਜੇ ਤੀਆਂ ਦਾ ਫੰਕਸ਼ਨ ਹੈ ਪਹਿਲੇ ਟਾਈਮ ਚ ਥੋੜਾ ਬਹੁਤ ਵਧੀਆ ਮਤਲਬ ਹੈ ਪੰਜਾਬੀ ਕਲਚਰ ਹੁੰਦਾ ਸੀ ਉਹ ਅੱਜ ਕੱਲ ਚਲੇ ਘਟਦਾ ਜਾ ਰਿਹਾ ਹੈ। ਹਾਂਜੀ ਅੱਜ ਕੱਲ ਘਟਦੇ ਜਾ ਰਹੇ ਕੋਈ ਵੀ ਜ਼ਿੰਦਗੀ ਵਾਪਸ ਆਉਂਦੀ ਹੈ ਬੜੀਆ ਲੱਗਦੀ ਹੈ। ਜਦੋਂ ਜ਼ਿੰਦਗੀ ਵਾਪਸ ਚੰਗਾ ਹੀ ਲੱਗਦਾ ਅੱਜ ਕੱਲ ਬਹੁਤ ਵਧੀਆ ਲੱਗਿਆ ਕਿਆ ਕਿਸੇ ਜਿੰਦਾ ਕਰਿਆ ਬਹੁਤ ਵਧੀਆ ਲੱਗਿਆ ਪਹਿਲੇ ਵਾਰ ਦੀ ਜੇ ਫੀਲਿੰਗ ਜੀ ਆ ਰਹੀ ਸੀ ਕਿ ਉਹੀ ਉਹ ਹੀ ਟਾਈਮ ਵਾਪਸ ਆ ਜਾਵੇ ਬਸ ਇਹ ਗੱਲ ਜਿਹੀ ਉਹ ਟਾਈਮ ਜੇ ਵਾਪਸ ਆ ਜਾਏ ਮਾਣ ਕੇ ਲੱਗਦਾ ਹੈ। ਇਹ ਅਜਿਹਾ ਬਹੁਤ ਸੰਤੁਸ਼ਟ ਠੀਕ ਹਾਂ ਜੀ ਮੈਂ ਕੀ ਕਹਿਣਾ ਚਾਹੂਗੀ ਅਜੁਰੇ ਤੇ ਇਹਦਾ ਫੰਕਸ਼ਨ ਮਨਾਇਆ ਜਾ ਰਿਹਾ ਹੈ ਰੈਡ ਅਕ੍ਰੋਸ 'ਚ ਕਿ ਮਤਾ ਲੱਗ ਰਹੀ ਤੁਹਾਨੂੰ ਹਾਂ ਜੀ ਇੱਥੇ ਮੈਂ ਜਦੋਂ ਆਈ ਹਾਂ ਤੇ ਇੱਥੇ ਬੜਾ ਵਧੀਆ ਅਰੇਂਜਮੈਂਟ ਲੱਗਾ ਆ ਇਹ ਆਪਣਾ ਪੰਜਾਬੀ ਸੱਭਿਆਚਾਰ ਜਿਹੜਾ ਆ ਉਹ ਨੂੰ ਇੱਥੇ ਮੈਨੂੰ ਦੇਖਣ ਨੂੰ ਮਿਲਿਆ ਤੇ ਮੈਨੂੰ ਇੱਥੇ ਆ ਕੇ ਕਾਫੀ ਖੁਸ਼ੀ ਹੋਈ ਤੇ ਬਹੁਤ ਵਧੀਆ ਇਹਨਾਂ ਨੇ ਪ੍ਰੋਗਰਾਮ ਜਿਹੜਾ ਸੀ ਰੱਖਿਆ ਹੈ मैम देखਿਆ ਜਾ ਰਿਹਾ ਵੀ ਅੱਜਕਲ ਜਿਹੜਾ ਪੰਜਾਬੀ ਕਲਚਰ ਹੈ ਜਿਹੜਾ ਇਹ ਘਟਦਾ ਜਾ ਰਿਹਾ ਦਿਨ-ਬਦ ਦਿਨ ਸਿਰਫ ਇੱਕੇ ਤੀਆਂ ਦੇ ਫੰਕਸ਼ਨ ਚ ਦੇਖਣ ਨੂੰ ਮਿਲਦਾ ਇਹਦੇ ਬਾਰੇ ਕੀ ਕਹੋਗੇ ਮੈਂ ਆਮ ਪਬਲਿਕ ਨੂੰ ਇਹੀ ਕਹਿਣਾ ਚਾਹੂਗੀ ਵੀ ਇਦਾਂ ਦੇ ਪ੍ਰੋਗਰਾਮ ਜਿਹੜੇ ਆ ਵੱਧ ਤੋਂ ਵੱਧ ਕੀਤਾ ਜਾਵੇ ਜਿਹੜੇ ਅੱਜਕਲ ਆਪਣੇ ਨਵੇਂ ਬੱਚੇ ਆ ਹਨ ਉਹਨਾਂ ਨੂੰ ਇਥੋਂ ਹੋਰ ਸਿੱਖਣ ਨੂੰ ਮਿਲੇਗਾ ਜਿਹੜਾ ਆਪਾਂ ਆਪਣਾ ਵਿਰਸਾ ਜਿਹੜਾ ਫੁੱਲਦੇ ਜਾ ਰਿਹਾ ਅੱਜਕਲ ਦੇ ਬੱਚੇ ਜੇ ਇਦਾਂ ਦੇ ਪ੍ਰੋਗਰਾਮ ਹੁੰਦੇ ਰਹਿਣਗੇ ਤੇ ਉਹਨਾਂ ਨੂੰ ਯਾਦ ਰਹੂਗਾ ਕਿ ਸਾਡਾ ਵਿਰਸਾ ਕੀ ਆ ਠੀਕ ਹੈ ਥੈਂਕ ਯੂ ਇਹਦੇ ਨਾਲ ਹੀ ਮडम ਅਸੀਂ 바ਗਾ ਕਰਨ ਦੇ ਬਾਰੇ ਹਾਂਜੀ ਕੀ ਨਾਮ ਹੈ ਕੋਚੀਮਾ ਹਸਪੀਟਲ ਬੈਲ ਬੈਲ ਫਿਰ ਸੈਕਸ਼ਨ ਦੀ ਬੌਂਡਰੀ ਸੈਕਟੀਆਂ ਮੈਂ ਇਹ ਅਸੀਂ ਬਣਾ ਤੇ ਰਹੇ ਹਾਂ ਤੀਆਂ ਦਾ ਤਿਹਾਰ ਪਰ ਜਿਹੜਾ ਤੀਆਂ ਦਾ ਤਿਹਾਰ ਹੈ ਇਹਦੇ ਚ ਸਾਰਾ ਸਾਰਾ ਸੇਰ ਜਿਹੜਾ ਹੈ ਮੇਰੇ ਜਿਹੜਾ ਆਫਿਸ ਸਟਾਫ ਹੈ ਉਹਦੇ ਸੇਪੇ ਜਾਂਦਾ ਕਿਉਂਕਿ ਮੈਂ ਇਹਦੇ ਚ ਕੱਲੀ ਕੁਛ ਨਹੀਂ ਕਰ ਸਕਦੀ ਜਿਹੜਾ ਇਹ ਸਟਾਫ ਹੈ ਇਹਨਾਂ ਨੇ ਦਿਨ ਰਾਤ ਇੱਕ ਲੱਗ ਕੇ ਮੇਰਾ ਕੰਮ ਸਵਾਰਿਆ ਆ ਜਾ ਜਿੰਨੀ ਵੀ ਸਫਾਈ ਆ ਡੈਕੋਰੇਸ਼ਨ ਆ ਇਹ ਸਾਰੇ ਸਥਾਪਤੀ ਤੇ ਬਦਲਤ ਹੋਇਆ ਇਹਨਾਂ ਦਾ ਅਸੀਂ ਦੇਨ ਨਹੀਂ ਦੇ ਸਕਦੇ ਜਿੰਨਾ ਇਹਨਾਂ ਨੇ ਦਿਨ ਰਾਤ ਲੱਗ ਕੇ ਕੰਮ ਕੀਤਾ ਦੋ ਦਿਨਾਂ ਦੀ ਤਿਆਰੀ ਇਹ ਤੇ ਸਭ ਕੰਮ ਕੀਤਾ ਗਿਆ ਤੇ ਤੀਆਂ ਦਾ ਤਿਆਰ ਮਨਾਇਆ ਇਹਦੇ ਚ ਚਲੋ ਆਨੰਦ ਪਰਜਾਈਆਂ ਆਉਂਦੀਆਂ ਨੇ ਆਪਣੇ ਪੁਰਾਣੇ ਬਚਪਨ ਦੀਆਂ ਯਾਦਾਂ ਤਾਜ਼ਾ ਕਰਦੀਆਂ ਨੇ ਤੇ ਇਹਨੂੰ ਮਨਾਉਣ ਵਾਸਤੇ ਪਰ ਜਿਹੜਾ ਅਸੀਂ ਕਿਉਂਕਿ ਸਾਨੂੰ ਉਹ ਪਿੰਡਾਂ ਵਾਲੇ ਮਾਹੌਲ ਤੇ ਰਹਿ ਨਹੀਂ ਗਏ ਇਹ ਸਾਨੂੰ ਆਰਟੀਫੀਸ਼ਲ ਅਰੇਂਜਮੈਂਟ ਕਰਨੇ ਪਈਤੇ ਆ ਜਿਹਦੇ ਸਾਡਾ ਸਟਾਫ ਸਾਡਾ ਸਾਰਾ ਮੈਂ ਨਹੀਂ ਅਕੀਵਨ ਪੀਐਮ ਤੋਂ ਲੈ ਕੇ ਮੇਰੇ ਸਾਰੇ ਅਸਿਸਟੈਂਟ ਤੱਕ ਸਭ ਨੇ ਸਭ ਨੇ ਬੰਟੂ ਆਲ ਸਭ ਨੇ ਬਹੁਤ ਮਦਦ ਕੀਤੀ ਹੈ ਤਾਂ ਇਹ ਮਨਾਚ ਮਨਾ ਸਕਿਆ ਨਹੀਂ ਜੇ ਅਸੀਂ ਨਹੀਂ ਮਨਾ ਸਕਣਾ ਸੀ ਤੇ ਇਹਦੇ ਸਾਰੇ